ਸੀ, ਉਹ ਕਦੇ ਵੀ ਜੱਟਾਂ ਤੋਂ ਨਹੀਂ ਜਿੱਤਿਆ। ਸਾਨੂੰ ਮਤਲਬ ਵੀ ਸਾਡਾ ਇਤਿਹਾਸ ਲੁਕਾਉਣ ਵਾਸਤੇ ਸਭ ਫਰਾਡ ਗੱਲਾਂ ਨੇ। ਮਰਿਆ ਕਿਵੇਂ ਸੀ ਸਿਕੰਦਰ? ਖੋਖਰ ਜੱਟਾਂ ਦੀ ਧੀ ਨੇ ਬਰਛਾ ਮਾਰਿਆ ਸੀ, 2 ਸਾਲ ਮੰਜੇ ਤੇ ਤੜਫ ਤੜਫ ਮਰਿਆ ਸੀ। ਅੱਛਾ, ਇਹਦੀ ਸਿਕੰਦਰ ਦੀ ਘਰ ਵਾਲੀ ਸੀ ਜਿਹੜੀ, ਉਹ ਵੀ ਜੱਟ ਚੱਕ ਲਿਆਏ ਸੀ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਦੋਸਤੋ, ਜੱਟਾਂ ਦਾ ਇਤਿਹਾਸ ਹੈ ਜਿਹੜਾ ਸਾਰਾ ਇਹ ਲੁਕੋਇਆ ਗਿਆ, ਇਹਨੂੰ ਉਜਾਗਰ ਨਹੀਂ ਕੀਤਾ ਗਿਆ। ਕਿਉਂ? ਪਹਿਲੇ ਦਿਨ ਤੋਂ ਡਰਦੇ ਆ ਆਪਾਂ ਫਟੇ ਹੋਏ ਜੱਟ ਜਾਟ, ਇਹ ਸ਼ਬਦ ਦੀ ਭਾਸ਼ਾ ਹੈ ਨਾ। ਚਲੋ, ਜਿਹੜਾ ਭਾਈ ਇਹ ਸਿਕੰਦਰ ਸੀ ਨਾ, ਇਹਦੀ ਘਰ ਵਾਲੀ ਜੱਟ ਚੱਕ ਲਿਆਏ ਸੀਗੇ ਜੱਟ ਜਿਹੜੇ। ਇਹ ਮਰਿਆ ਕਿਵੇਂ ਸੀ? ਖੋਖਰ ਜੱਟਾਂ ਦੀ ਧੀ ਨੇ ਇਹਦੇ ਤੇ ਬਰਛਾ ਮਾਰਿਆ ਸੀ। ਸਭ ਤੋਂ ਪਹਿਲਾਂ ਜਿਹੜੀ ਟੱਕਰ ਹੋਈ ਸੀ, ਉਹਨਾਂ ਦੇ ਗੋਤ ਵੀ ਦੱਸਦਾ ਮੈਂ ਤੁਹਾਨੂੰ। ਪੋਰਸ ਰਾਜੇ ਵੱਲੋਂ ਜਿਹੜੇ ਆਪਣੇ ਸੈਨਿਕ ਸੀਗੇ, ਜੱਟ ਵੱਲੋਂ ਸਿਪਾਹੀ ਸੀਗੇ, ਕਿਹੜੇ ਕਿਹੜੇ ਸੀ? ਦਸ਼ਰਥ ਖੋਖਰ, ਗੁਪਤ ਮੌਰ, ਸੇਵਕ ਨੈਣ ਨਰੈਣ, ਰੁਦਰ ਬਹਿਣੀਵਾਲ। ਪਹਿਲਾਂ ਇਹਨਾਂ ਨਾਲ ਟੱਕਰਾ ਹੋਇਆ, ਜਿਹੜੇ ਆਪਣੇ ਜੱਟ ਸੀ, ਇਹ ਸੈਨਿਕ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਹੈ ਖੋਖਰ ਜੱਟਣੀ ਆਈ, ਧੀ ਆਈ ਖੋਖਰ ਜੱਟਾਂ ਦੀ, ਉਹਨੇ ਜਾਂਦੇ ਐਸਾ ਬਰਛਾ ਇਹਦੇ ਮਾਰਿਆ, ਭਾਲਾ ਕਹਿ ਦਿੰਦੇ ਆ, 2 ਸਾਲ ਤੜਫ ਤੜਫ ਕੇ ਇਹ ਫਿਰ ਮਰਿਆ ਮੰਜੇ ਦੇ ਵਿੱਚ। ਅੱਛਾ, ਜਿਹੜੀ ਇਹਦੀ ਘਰ ਵਾਲੀ ਚੱਕ ਲਿਆਏ ਸੀ ਆਪਣੇ ਜੱਟ, ਤਾਂ ਬੜੇ ਮਾਣ ਇੱਜ਼ਤ ਨਾਲ ਉਹਨੂੰ ਛੱਡ ਕੇ ਆਏ। ਉਹ ਕਹਿੰਦੀ ਜਾ ਕੇ ਸਿਕੰਦਰ ਨੂੰ, ਐਵੇਂ ਦੁਨੀਆ ਤੇ ਕਹਿੰਦੀ ਤੈਂ ਦਬਦਬਾ ਬਣਾ ਰੱਖਿਆ ਤੀ, ਰਾਜੇ ਤਾਂ ਆਹ ਨੇ, ਜੇ ਜੱਟ, ਜੱਟ ਕਹਿੰਦੇ ਹੁੰਦੇ ਨੇ, ਜੱਟ ਆਹ ਨੇ, ਕਹਿੰਦੀ ਮੈਨੂੰ ਉਂਗਲ ਤੱਕ ਨਹੀਂ ਲਾਈ, ਭੈਣਾਂ ਵਾਂਗ ਰੱਖਿਆ। ਟਾਇਆ ਟਾਇਆ ਕੋਈ ਜਿਹੜੀ ਹੈ ਇਹਦੀ ਪਤਨੀ ਨੂੰ, ਹੈ ਨਾ, ਉਸ ਟਾਈਮ ਇੰਗਲਿਸ਼ 'ਚ ਉਹਦਾ ਨਾਂ ਸੀਗਾ। ਆਹ ਇਤਿਹਾਸ ਹੈ, ਮਾਣ ਕਰਿਆ ਕਰੋ। ਹਾਂ।